ਓਏ ਕਿੱਥੇ ਮਰ ਗਿਆ ਸੌਰੀ ਦਿਆ? ਉਹ ਕਰਤਾਰਿਆ, ਕੰਮ ਆਇਆ ਕੰਮ ਕੰਮੀ ਲੱਗਾ ਹੋਣਾ ਆ।
ਕੀ ਆ ਚੌਧਰੀ ਸਾਹਿਬ, ਕੰਮ ਵੀ ਨਹੀਂ ਕਰਨ ਦਿੰਦੇ। ਹਲੇ ਗੋਹੇ ਦੀ ਧੱਦ ਚੱਕੀ ਸੀ, ਮੈਂ ਤੁਹਾਡੇ ਲਈ ਲੈ ਆਇਆ।
ਹੈਂ? ਓਏ, ਉਹ ਰੂੜੇ ਤੇ ਸਿੱਟੀ ਦੀ ਆ।
ਸਿੱਟਿਆ ਜੀ ਮੈਂ ਤਾਂ, ਫਿਰ ਤੁਸੀਂ ਹਾਕਾ ਮਾਰਨ ਲੱਗ ਪਏ, ਮੈਂ ਇੱਧਰ ਨੂੰ ਲੈ ਆਇਆ ਜੀ।
ਆਵੇ।
ਕਾਕਾ ਅੱਜ ਟੁੱਟੇ ਹੈ ਨਹੀਂ, ਕੱਲ ਨੂੰ ਆਈ।
ਉਹ ਤੈਨੂੰ ਸਲਾਮ ਆਂਦਾ ਈ।
ਵਾਲੇਕੁਮ ਸਲਾਮ ਜੀ। ਕਿਹਦਾ ਕਾਕਾ?
ਇਹ ਕਾਕਾ ਨਹੀਂ, ਉਹ ਨਹੀਂ, ਇਹ ਨਵਾਂ ਕੰਮ ਆ ਰੱਖਿਆ ਆਪਾਂ।
ਇਹ ਕਾਕੀ ਆ ਹੈ। ਉਹ ਚਾਚਾ, ਕੋਈ ਹੋਸ਼ ਹੈਗੀ ਤੈਨੂੰ?
ਹਾਂ, ਕੀ ਹੋਇਆ?
ਇਹਦੇ ਲੱਛਣ ਤਾਂ ਮੈਨੂੰ ਕਾਮੇ ਵਾਲੇ ਲੱਗਦੇ ਨਹੀਂ, ਇਹਦੇ ਕੱਪੜੇ ਤਾਂ ਆਪਾਂ ਤੋਂ ਵੀ ਵਧੀਆ ਪਾਏ ਹੋਏ ਨੇ।
ਉਹ ਪਹਿਲਾਂ ਮੈਨੂੰ ਵੀ ਇੰਝ ਹੀ ਲੱਗਾ ਈ, ਕਹਿੰਦਾ ਹਾਂ ਮੈਂ ਕੰਮ ਆਈ।
ਹਾਂ, ਅੱਛਾ, ਕਿਹੜੇ ਕਿਹੜੇ ਕੰਮ ਕਰ ਲੈਂਦਾ?
ਹਾਂ, ਇਹਨੂੰ ਨਾਲੇ ਕੰਮ ਸਮਝਾ ਦੀ, ਨਾਲੇ ਮੇਰਾ ਡਰ ਪਾ ਦੀ।
ਠੀਕ ਹੈ,
ਖਾਓ।
ਇਹ ਮੈਨੂੰ ਕੰਨ 'ਚ ਕਹਿ ਕੇ ਗਿਆ ਕੁਛ, ਕਿਹੜਾ ਕੰਮ ਕਰ ਲੈਂਦਾ। ਮੈਂ ਲੱਗਾ ਬੋਲਣ ਕਮਾ ਹੋਰੇ ਕੁਛ ਕਹਿ ਕੇ ਗਿਆ ਮੈਨੂੰ ਕੰਨ 'ਚ।
ਕੁਛ ਨਹੀਂ ਕਿਹਾ, ਮੈਂ ਉਧਰ ਗੱਲ ਕੀਤੀ ਹੈ।
ਹਾਂਜੀ। ਉਹ ਗੱਭਰੂਆ, ਤੂੰ ਨਹੀਂ ਜਾਣਦਾ ਇਸ ਚਾਚੇ ਦੀ ਅਠਾਰਾਂ ਪਿੰਡਾਂ ਵਿੱਚ ਬਦਮਾਸ਼ੀ ਚੱਲਦੀ ਏ।
ਹਾਂਜੀ, ਨਹੀਂ ਜਾਣਦਾ ਇਹ ਚਾਚਾ ਜੀ ਬੱਲੇ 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 ਬੱਲੇ।
ਜਿਸ ਗਲੀ ਵਿੱਚ ਚਾਚਾ ਲੱਗ ਜਾਂਦਾ, ਉਸ ਗਲੀ ਦੇ ਕੁੱਤੇ ਵੀ ਅੰਦਰ ਵੜ ਜਾਂਦੇ, ਕੁੱਤੇ ਵੀ।
ਅੱਛਾ, ਉਹ ਬੰਦੇ ਬੰਦੇ ਬੰਦੇ।
ਉਹ ਭੰਗ ਦਾ ਮੁਸ਼ਕ ਹੀ ਇੰਨਾ ਮਾਰਦਾ, ਬੰਦੇ ਕਿਆ ਕੁੱਤੇ ਸਭ ਅੰਦਰ।
ਅੱਛਾ,
ਇਹ ਚਾਚਾ ਦਸ ਕਿਲੋ ਦੁੱਧ ਰੋਜ਼ ਪੀਂਦਾ, ਇੱਕ ਕਿਲੋ ਦੇਸੀ ਘੇ ਆਪਣੀ ਟੁੱਟੀ ਹੋਈ ਲੱਤ ਨੂੰ ਮਲਦਾ, ਕਹਿੰਦਾ ਰੱਬ ਦਾ ਭਾਣਾ ਖਰਿਆ ਸਿੱਧੀ ਹੋ ਜਾਵੇ।
ਇਹ ਚਾਚਾ ਅੱਛਾ, ਹੂੰ, ਅੱਛਾ,
ਇਹ ਚਾਚਾ ਬਹੁਤ ਹੀ ਕੁੱਤੀ ਉੱਚੀ ਉੱਚੀ ਸ਼ੈ ਜੀ, ਉੱਚੀ ਉੱਚੀ ਕਹਿਣਾ ਸੀ, ਕੁੱਤੀ ਕਹਿ ਹੋ ਗਿਆ ਜੀ।
ਇਹ ਚਾਚਾ ਆ ਉੱਚੀ ਉੱਚੀ।
ਡਰੇ ਪਾਇਆ ਜੀ, ਹੋਰ ਮੈਂ ਇਹਨੂੰ ਕਿਤੇ ਪਾੜ ਸਕਾ ਲਿਆ ਕੰਮ। ਚਾਚਾ ਖਿਆਲ ਨਾ ਜਾਈ, ਮੈਂ ਤਾਂ ਉਖੜਿਆ ਐਵੇਂ ਫੌੜੀ ਵਸਾ ਕੇ ਡਹਿ ਕੇ ਦੂਜੀ ਵੀ ਨਾ ਤੜਾ ਲਈ, ਬਾਅਦ ਚ ਕਹੇਗਾ ਬੈਟਰੀ ਵਾਲੀ ਸਾਈਕਲ ਹੀ ਲੈ ਕੇ ਦੋ।
ਕਰਤਾਰਿਆ, ਇਹ ਤੋਂ ਬੜਾ ਡਰਦੇ ਤੁਸੀਂ ਆ ਚਾਚੇ ਤੋਂ?
ਕਿ ਤੋਂ ਲੈ, ਇਹ ਤੋਂ ਸਾਲੇ ਤੋਂ ਕੌਣ ਡਰਦਾ? ਉਹ ਤਾਂ ਉੱਤੇ ਮਾੜਾ ਮੋਟਾ ਤਨਖਾਹ ਲੈਣ ਦੇ ਮਾਰੇ ਨੀਵੀਂ ਹੋ ਜਾਂਦੇ ਨੇ, ਮੁੱਛਾਂ ਪੱਟ ਕੇ ਕਿਸੇ ਕੁੱਤੇ ਦੇ ਲਾ ਦਿਆ।
ਉਹ ਇਹ ਕਹਿੰਦਾ ਸਾਡੇ ਮੱਝਾਂ ਬੜੀਆਂ ਨੇ। ਕਿੰਨੀਆਂ ਗਾ
ਮੱਝਾਂ ਸੱਚੀ ਬਹੁਤ ਹੈ ਭਰਾਵਾ, ਬਹੁਤ ਹੈ।
ਕਿੰਨੀਆਂ ਗਾ?
ਸਵੇਰ ਤੋਂ ਸ਼ਾਮ ਤਾਈਂ ਮੱਝਾਂ ਚੋਂਦੇ ਦਾ ਬੁਰਾ ਹਾਲ ਹੋ ਜਾਂਦਾ।
ਇੰਨੀਆਂ ਮੱਝਾਂ ਐ, ਸਵੇਰ ਤੋਂ ਸ਼ਾਮ ਤੱਕ ਦੁੱਧ ਚੋਣਾ, ਤੇਰੇ ਹੱਥ ਇੱਥੇ ਟਿਕ ਕੇ ਇੱਦਾਂ ਹੀ ਹੁੰਦੀ ਰਹਿੰਦੀ ਐ।
ਇੰਨੀਆਂ ਮੱਝਾਂ ਏਦਾਂ ਹੀ ਕਰਦਾ ਰਹਿੰਦਾ, ਰਾਤ ਉਦੋਂ ਵੀ ਏਦਾਂ ਹੀ ਕਰਦਾ ਰਹਿੰਦਾ,
ਔਰ ਰਾਤ ਨੂੰ ਜਦੋਂ ਸੌਂਦਾ ਫਿਰ ਮੰਜੇ ਤੇ ਪਿਆ ਵੀ ਸੁੱਤਾ ਇੱਦਾਂ ਹੀ ਹੁੰਦੀ ਰਹਿੰਦੀ ਆ।
ਸਵੇਰ ਨੂੰ ਏਦਾਂ ਹੀ ਪੰਮੇ ਹੁਣੀ ਚੱਕ ਕੇ ਫੇਰ ਮੱਝ ਮੱਝ ਥੱਲੇ ਰੱਖ ਦਿੰਦੇ, ਮੈਂ ਫੇਰ ਸ਼ੁਰੂ ਹੋ ਜਾਂਦਾ।
ਅੱਛਾ, ਕਿੰਨੀਆਂ ਕੁ ਮੱਝਾਂ?
ਹਾਂ, ਇਹ ਇਹ ਹੋਣੀ ਲੱਖ ਇੱਕ ਮੱਝ, ਇੱਕ ਮਰਿਆ ਜੇ ਝੋਟਾ ਆ।
ਇੱਕ ਮੱਝ, ਇੱਕ ਮਰਿਆ ਜਿਹਾ ਝੋਟਾ।
ਇੱਕ ਮਰਿਆ ਜੇ ਝੋਟਾ। ਮੱਝ ਦਾ ਨਾਂ ਹੈ ਸੋਮੋ।
ਸੋਮੋ?
ਹਾਂ, ਤਾਜੀ ਸੂਈਓ ਸੋਮੋ।
ਅੱਛਾ, ਮੱਝ ਦਾ ਨਾਂ ਹੈ ਸੋਮੋ।
ਹਾਂ।
ਤੇ ਉਹ ਜਿਹੜਾ ਮਰਿਆ ਜਿਹਾ ਝੋਟਾ ਹੈ?
ਉਹਦਾ ਨਾਂ ਹੈ ਟਾਟਾ ਚਾਰ ਸੌ ਸੱਤ।
ਤੇ ਉਹ ਜਿਹੜੀਆਂ ਪੰਜ ਚਾਰ ਤੋਕੜ ਮੱਝਾਂ ਪਰੇ ਨੂੰ ਖੜੀਆਂ?
ਉਹ ਜਿਹੜੀਆਂ ਪਰੇ ਪੰਮੇ ਹੋਣ ਵਾਲੀਆਂ ਖੜੀਆਂ, ਪੀਲੇ ਹੋਣ ਵਾਲੀਆਂ, ਉਹ ਇੱਕ ਹੈਗੀ ਆ ਅੰਬੈਸਡਰ, ਕੰਡੈਸਾ, ਮੈਟਾਡੋਰ, ਫੀਏਟ, ਏਦਾਂ ਆ।
ਆਹੋ, ਆਹੋ ਆਹੋ। ਹਾਂ ਹਾਂ। ਇੱਕ ਛੋਟੀ ਜਿਹੀ ਕੱਟੀ ਬਣੀ ਜਿਹਦੇ ਮੱਥੇ ਤੇ ਫੁੱਲ ਹੈ।
ਅੱਛਾ, ਜਿਹੜੀ ਦੇਸ ਹੋਣ ਵਾਲੀ ਇੱਧਰ ਨਾਲੇ ਨਿੱਕੀ ਜਿਹੀ, ਉਹ ਨੈਨੋ ਆ।
ਆਹ ਅੱਛਾ, ਤੇ ਉਹਦੇ ਨਾਲ ਹੀ ਇੱਕ ਕੱਟਾ ਵੀ ਬੰਨਿਆ ਹੈ, ਛੋਟਾ ਜਿਹਾ।
ਹੈ। ਉਹ ਛੋਟਾ ਹਾਥੀ ਆ।
ਪਰ ਇਹ ਖੁੱਲੀ ਤੇ ਇੱਕ ਬਿੰਗੀ ਜੀ ਬਿੰਗੀ ਜੀ ਬਿੰਗੀ ਜੀ ਖੜੀ ਹੈ ਮੱਝ, ਗਾਈ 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 ਗਾਈ।
ਉਹ ਬਿੰਗੀ ਜੀ ਮੱਝ ਨਹੀਂ, ਉਹ ਗਾਈ ਨਹੀਂ, ਬੋਲਦ ਆ, ਬੋਲਦ ਬਿੰਗਾ ਜਿਹਾ।
ਹਾਂ, ਬੋਲ ਦੇ ਬਿੰਗਾ ਜਿਹਾ, ਉਹ ਕੀ ਆ?
ਹਾਂ, ਉਹ ਟੈਂਪੂ ਆ।
ਚੱਲ ਛੱਡ ਯਾਰ, ਮੇਰਾ ਇੱਕ ਕੰਮ ਕਰ ਪਹਿਲਾਂ।
ਹੈ। ਕਿਹੜਾ? ਉਹ ਜਾ ਭਰਾਵਾ, ਐਸ ਉਮਰੇ ਮੇਰੇ ਤੋਂ ਥੋੜੋ ਕੰਮ ਹੋਣਾ, ਤੈਨੂੰ ਕੰਮ ਕਰਨੇ ਨੂੰ ਰੱਖਿਆ ਤੂੰ।
ਉਹ ਆਪਣਾ ਕੋਈ ਨਿੱਜੀ ਕੰਮ ਹੈ ਭਾਈ।
ਉਹ ਜਾਣਦੇ, ਤੂੰ ਤਾਂ ਸੁੱਖੇ ਨਾਲੋਂ ਵੀ ਲੰਘ ਗਿਆ ਭਰਾਵਾ, ਸਾਤੋਂ ਹੀ ਕਰਾਈ ਜਾਂਦਾ ਸਾਰਾ ਕੰਮ।
ਉਹ ਦੇਖ, ਜਿਹੜੀ ਇਹਨਾਂ ਦੀ ਕੁੜੀ ਹੈ ਨਾ ਹੀਰ,
ਉਹ ਜਾ, ਤੂੰ ਆਉਂਦਾ ਹੀ ਕੁੜੀਆਂ ਦੁਆਲੇ ਹੋ ਗਿਆ ਓਏ। ਤੈਨੂੰ ਕੰਮ ਲਾਇਆ ਗੋਹਾ ਚੱਕਣ ਨੂੰ, ਆਹ ਕਿਹੜੇ ਕੰਮ ਕਰਨ ਲੱਗ ਪਿਆ ਤੂੰ?
ਹੀਰ ਮੈਨੂੰ ਤੇ ਮੈਂ ਹੀਰ ਨੂੰ।
ਅੱਛਾ ਹੀ, ਅੱਛਾ, ਦੋਨੇ ਕੀ ਕਹਿੰਦੇ ਇੱਕ ਦੂਜੇ ਨੂੰ ਵੀ ਮੇਲਾ ਦੇਖਣ ਚੱਲੀਏ?
ਉਹ ਨਹੀਂ ਭਰਾਵਾ, ਗੱਲ ਪੂਰੀ ਸੁਣ। ਅਸੀਂ ਦੋਨੋਂ ਇੱਕ ਦੂਜੇ ਨੂੰ,
ਹਾਂ, ਕੀ ਕਹਿੰਦੇ ਆ ਵੀ ਹੁਣ ਲੋਕੀ ਝੋਨਾ ਲਾਉਂਦੇ ਵੱਟਾਂ ਲਿਪੀਏ।
ਉਹ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ।
ਚਲੋ ਵਧੀਆ ਗੱਲ ਆ, ਪਿਆਰ ਦੇ ਸਹਾਰੇ ਤਾਂ ਦੁਨੀਆ ਟਿਕੀ। ਉਹ ਪਿਆਰ ਕਰ, ਤੂੰ ਹੀਰ ਨੂੰ ਪਿਆਰ ਕਰਦਾ,
ਉਹ ਵੀ ਮੈਨੂੰ ਕਰਦੀ ਏ।
ਹੀਰ ਤੈਨੂੰ?
ਹਾਂ
ਵੀਹ ਸਾਲ ਹੋ ਗਏ ਹੀਰ ਕਰਕੇ ਤਾਂ ਮੈਂ ਟਿਕਿਆ। ਚੱਲ ਕੋਈ ਨਹੀਂ, ਪਿਆਰ ਕਰਨ ਪਿਆਰ ਕਰਨ ਵਾਲੇ ਨੂੰ ਮਿਲਾ ਦਿੰਦੇ।
ਕਰਤਾਰਿਆ, ਜੇ ਤੂੰ ਹੀਰ ਨੂੰ ਮਿਲਾਵੇਂਗੀ ਨਾ ਤੇ ਮੈਂ ਤੇਰੀ ਭੁੰਡੀ ਨਾ ਇਉਂ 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 ਕਰਾ ਦੂੰਗਾ।
ਓ ਇਮੋਸ਼ਨਲ ਬਲੈਕਮੇਲ।
ਤੇ ਜਾ ਆਖਦੀ ਹੀਰ ਨੂੰ ਕਿ ਝੰਗ ਵੇਲਿਆਂ ਵਿੱਚ, ਝੰਗ ਵੇਲਿਆਂ ਦੇ ਵਿੱਚ, ਉਹ ਝੰਗ ਵੇਲਿਆਂ 'ਚ,
ਕੋਈ ਨਹੀਂ। ਕਿੱਥੇ? ਕਿਹੜੇ ਝੀੜ ਝਾਂਡਿਆਂ 'ਚ? ਨਹੀਂ ਨਹੀਂ, ਕਬਰਾਂ 'ਚ ਨਹੀਂ, ਉੱਥੇ ਖੁਸ਼ੀਆ ਫੂਕਿਆ ਅੱਜ ਹੀ।
ਉਹ ਝੰਗ ਵੇਲਿਆਂ 'ਚ ਭਰਾਵਾ, ਤੇਰਾ ਧੀਦੋ ਰਾਂਝਾ ਤੇਰੀ ਇੰਤਜ਼ਾਰ ਕਰ ਰਿਹਾ ਹੈ, ਆਖਦੇ ਹੋ ਜਲਦੀ ਆ ਜਾਵੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਮੈਂ ਕਿਹਾ ਚੁੰਬੜ ਜਾਣਾ ਉਹਨੇ ਤੈਨੂੰ। ਲੈ ਤਾਂ ਲੈ ਲਓ ਚਾਚਾ, ਲੈ ਲਾ ਕੰਮ ਆ। ਕੰਮ ਹੀ ਨਹੀਂ ਆਉਂਦੇ ਨੇ, ਕੰਮ ਕਿਹੜੇ ਸ਼ੁਰੂ ਕਰਤੇ, ਨਾਲ ਮੈਨੂੰ ਵੀ ਖਰਾਬ ਕਰਨ ਲੱਗ ਪਏ। ਐਸ ਉਮਰੇ ਇਹਨਾਂ ਦੇ ਲੈਟਰ ਦਿੰਦਾ ਮੈਂ ਚੰਗਾ ਲੱਗਦਾ? ਕੱਲ ਨੂੰ ਪੰਚਾਇਤ ਹੋਈ, ਲੋਕਾਂ ਨੇ ਕਹਿਣਾ ਪਹਿਲਾਂ ਭਾਈਆ ਫੜੋ। ਔਖਾ ਵੀ ਇਹਦਾ ਤਾਂ। ਇਹ ਹੀਰੇ, ਉਹ ਹੀਰੇ ਤੈਨੂੰ ਕਹਿਣਾ, ਇਹ ਹੀਰੇ, ਇੱਕ ਤਾਂ ਪਤਾ ਨਹੀਂ ਬਈ ਆਹ ਪਤਾ ਨਹੀਂ ਕੁੜੀਆਂ ਨੇ ਕੀ ਢਿੱਡ 'ਚ ਫਿੱਟ ਕੀਤਾ ਹੈ। ਡੇਢ ਘੰਟਾ ਹੋ ਗਿਆ, ਕੋਨਾ, ਆਈਸਕ੍ਰੀਮਾਂ, ਭੂਗਨੇ, ਪਾਪੜ ਖਾਈ ਜਾਣੀਆਂ। ਹਾਜਮੋਲਾ ਲਿਆਂਦਾ ਨਾਲ
ਕੀ ਗੱਲ ਕਰਤਾਰਿਆ, ਤੂੰ ਬਾਜਾ ਪੇ ਮਾਰਦਾ ਏ?
ਹੈ? ਇਹ ਇਹ ਉਹ
ਕਰਤਾਰਿਆ, ਕਰਤਾਰਿਆ, ਕਿਹੋ ਜਿਹੇ ਇਸ਼ਾਰੇ ਕਰ ਰਿਹਾ?
ਇਹ ਉਹ ਉਹ ਸਾਦਾ ਤੈਨੂੰ ਸੰਭਾਲ ਨੂੰ।
ਕਰਤਾਰਿਆ, ਮੈਂ ਚਾਚੇ ਤੇਰੀ ਸ਼ਿਕਾਇਤ ਲਾ ਦਾਂਗੀ। ਕੀ ਆਖ ਰਹੇ? ਰਾਂਝੇ ਨੇ ਸੁਨੇਹਾ ਕਰ ਲਿਆ ਹੈ?
ਪਹਿਲਾਂ ਬੜੀ ਤੱਤੀ ਸੀ, ਆ ਰਾਂਝੇ ਦੀ ਬਾਤ ਨੂੰ ਬਰਫ਼ ਦਾ ਡੋਂਗਾ ਰੱਖੋਗੇ।
ਦੱਸ ਨਾ ਕਰਤਾਰਿਆ, ਰਾਂਝੇ ਨੇ ਕੀ ਆਖਿਆ ਹੈ?
ਉਹ ਕਹਿੰਦਾ ਮੇਰੇ ਲਈ ਉਹ ਕੁਛ ਖਾਣ ਨੂੰ ਲਿਆਈ।
ਮੈਂ ਸਮਝ ਗਈ, ਮੈਂ ਰਾਂਝੇ ਲਈ ਖਾਣ ਲਈ ਕੀ ਲੈ ਕੇ ਜਾਣਾ ਹੈ।
ਕੀ ਲਿਆਣਾ?
ਤੈਨੂੰ ਕੀ ਦੱਸਾਂ?
ਦੱਸ ਦੇ।
ਨਹੀਂ ਦੱਸਾਂਗੀ।
ਦੱਸ ਦੇ, ਮੈਨੂੰ ਵੀ ਇੱਕ ਦੰਦੀ ਦੇ ਦੇ।
ਮੈਂ ਨਹੀਂ ਦੱਸਾਂਗੀ।
ਦੱਸ ਦੇ। ਇਹ ਰਾਂਝੇ ਲਈ ਸ਼ਕਰਕੰਦੀ ਲੈ ਜਾ।
ਨਹੀਂ, ਮੈਂ ਤਾਂ ਆਪਣੇ
ਹਾਂ, ਛੱਲੀ ਲੈ ਜਾ, ਛੱਲੀ।
ਕਰਤਾਰਿਆ, ਤੂੰ ਮੇਰੇ ਰਾਂਝੇ ਨੇ ਮੈਨੂੰ ਸੁਨੇਹਾ ਦਿੱਤਾ ਹੈ ਨਾ, ਤੇ ਮੈਂ ਵੀ ਤੇਰਾ ਸੁਨੇਹਾ ਕਰਤਾਰੀ ਨੂੰ ਦੇ ਦਾਂ।
ਜਾ, ਐਸ ਉਮਰੇ ਮੈਨੂੰ ਖਰਾਬ ਨਾ ਕਰੋ।
ਭੇਜ ਦਿੰਨੀ ਆ।
ਚੱਲ ਬਾ ਜਾ। ਜਿਹੜਾ ਆਉਂਦਾ ਸਾਲਾ ਲਾਲਚੇ ਦੇ ਹੀ ਜਾਂਦਾ। ਕਿੱਡੇ ਚੱਕ ਹੋਈ ਨਹੀਂ, ਮੈਨੂੰ ਧੜੀਆ ਹੀ ਸਮਝਿਆ। ਹੋਰ ਉਹ ਰਾਂਝਿਆ, ਹਾਂ, ਉਹ ਮੈਨੂੰ ਰੌਲਾ ਤਾਂ ਇਹਨਾਂ ਚਾਹ ਵਾਲਿਆਂ ਦਾ ਹੀ ਆ। ਬੇਬੇ ਤੂੰ ਚੁੱਪ ਨਹੀਂ ਕਰਾਉਂਦੀ ਇਹਨਾਂ ਨੂੰ, ਕਿਤੇ ਨਹੀਂ ਕਹਿਣਾ ਕਹਿਣਾ ਮੈਂ ਕਹਿਣਾ ਮੈਂ ਲਾਈਓ। ਤੂੰ ਵੀਰਾ ਤੈਨੂੰ ਮਸੀ ਮਿਲੀ ਆ।
ਵੇ ਕਰਤਾਰਿਆ,
ਰਾਂਝਾ ਕਿੱਥੇ ਆ?
ਰਾਂਝਾ ਵੇ ਉਹ ਮੱਝਾਂ ਚਾਰਨ ਵਾਲਾ, ਵੇ ਉਹੀ ਤਾਂ ਮੈਂ ਪੁੱਛਣ ਆਈ ਸੀ ਤੈਨੂੰ, ਉਹ ਕਿੱਥੇ ਆ?
ਆਹੋ ਆਹੋ, ਉਹ ਮੈਨੂੰ ਉਹਨੇ ਕੰਮ ਭੇਜਿਆ ਸੀਗਾ।
ਮਰ ਜਣੇ ਜੋ ਕਿ ਕੰਮ ਤੇ।
ਆ ਗਿਆ ਆ ਗਿਆ ਆ ਗਿਆ, ਤੂੰ ਜਾ। ਨਹੀਂ ਜਾ, ਉਹਨੂੰ ਸ਼ੱਕ ਹੋ ਜਾਣੀ, ਕਹਿਣਾ ਖਰੇ ਇਹ ਵੀ ਇਦਾਂ ਦਾ ਹੀ ਆ।
ਅੱਛਾ ਮੈਂ ਮਰ ਜਣੇ ਜੋਗਿਆ, ਮੈਂ ਤੇ ਇੱਧਰ ਉੱਦਾਂ ਘੁੰਮਣ ਆਈ ਸੀ ਤੇ ਪਸ਼ੂਆਂ ਨੂੰ ਦੇਖ ਆਵਾਂ, ਨਾਲੇ ਤੁਹਾਨੂੰ ਰੋਟੀ ਪਾਣੀ ਖਵਾ ਕੇ ਪੁੱਛ ਕੇ ਆਨੀ ਆ।
ਹੈਂ, ਘੁੰਮਣ ਆਈ ਸੀ ਤੂੰ ਭਗਤਾਂ ਦੇ ਖੂਹ ਤੇ ਆਈ ਸੀ ਘੁੰਮਣ।
ਹੋਰ ਚੱਲ ਚੰਗਾ, ਮੱਝਾਂ ਚਾਰ ਲਿਆਇਓ।
ਚੱਲ ਘੁੰਮਣ ਆਈ ਸੀ, ਮੈਨੂੰ ਪਤਾ ਸਾਲੀ ਮੈਨੂੰ ਘੁਮਾਉਣ ਆਈ ਸੀ।
ਕਰਤਾਰਿਆ, ਉਹ ਗਿਆ ਨਹੀਂ ਯਾਰ?
ਜਾ ਆਇਆ।
ਕੀ ਕਹਿੰਦੀ ਹੀਰ?
ਕਹਿੰਦੀ ਉਹਨੂੰ ਕਿ ਦੋ ਮਿੰਟ ਖੜੇ, ਮੈਂ ਹਫ਼ਤੇ ਬਾਅਦ ਆਉਂਗੀ।
ਉਹ ਨਹੀਂ, ਉਹ ਕਹਿੰਦੀ ਹੁਣ ਇੰਤਜ਼ਾਰ ਕਰੇ, ਮੈਂ ਹੁਣੇ ਆਉਣੀ ਆ।
ਹਾਂ, ਏਦਾਂ ਕਹਿੰਦੀ ਸੀ।
ਤੇ ਤੂੰ ਚੱਲ ਫਿਰ, ਚੱਲ ਚੱਲ, ਅੱਜ ਹੀਰ ਆਵੇਗੀ।
ਚੰਗਾ
ਉਹ ਤੂੰ ਚੱਲ ਆਏ, ਅੱਜ ਹੀਰ ਆਵੇਗੀ। ਦਿਲ ਭਰ ਉਹ ਕਰਤਾਰਿਆ, ਤੂੰ ਚਾਹੁੰਦਾ ਕਿਉਂ ਨਹੀਂ ਯਾਰ?
ਯਾਰ, ਤੈਨੂੰ ਮੇਰੀ ਤਕਲੀਫ ਕੀ ਆ?
ਯਾਰ ਸਿਆਣਾ ਬੰਦਾ ਤੂੰ, ਤੈਨੂੰ ਆਪ ਸਮਝ ਚਾਹੀਦੀ ਹੈ।
ਕੀ ਹੈ?
ਜਦੋਂ ਦੋ ਪਿਆਰ ਕਰਨ ਵਾਲੇ ਆਪਸ ਵਿੱਚ ਮਿਲਦੇ ਨੇ ਤੇ ਤੀਜੇ ਨੂੰ ਆਪੇ ਆਸੇ ਪਾਸੇ ਹੋ ਜਾਣਾ ਚਾਹੀਦਾ।
ਫਾਲਤੂ ਲਾਣ ਤੇ ਏਦਾਂ ਦੇ ਪਿਆਰ ਕਰਨ ਵਾਲਿਆਂ ਦੇ ਦਿਲ ਆ, ਤੀਜੇ ਬੰਦੇ ਨੇ ਮੀਂਹ ਲੈ ਜਾਂਦਾ ਫੇਰ। ਏਦਾਂ ਦੇ ਪਿਆਰ ਕਰਨ ਵਾਲੇ ਦੇ ਫੋੜੇ ਹੁੰਦੇ ਹੁੰਦੇ ਆ। ਸਾਤੋਂ ਸਿੱਖੋ ਸਾਥੋਂ। ਉਹ ਜਦ ਮੈਂ ਤਾਂ ਕਰਤਾਰੀ ਪਿਆਰ ਕਰਦੇ ਆ, ਏਦਾਂ ਦੇ ਸੱਤਰ ਅੱਸੀ ਨਿਆਣੇ ਕੋਲ ਬਿਠਾ ਲਈ ਦੇ ਵੀ ਗਾਹਾਂ ਤਰੱਕੀ ਹੋਊਗੀ।
ਅੱਛਾ ਫੇਰ ਉਹ ਜਾ ਭਰਾਵਾ, ਆਉਂਦੀ ਹੋਣੀ ਉਹ।
ਔਰ ਮੈਨੂੰ ਲੱਗਦਾ ਰੱਬ ਦਾ ਢਿੱਡ ਖਰਾਬ ਆ, ਘੜੀ ਕੁ ਪਿੱਛੇ ਮੂਤਾਂ ਲੱਗ ਪੈਂਦਾ ਸਾਡੇ ਸਿਰ 'ਚ।
ਹੀਰ ਆਉਂਦੀ ਹੋਵੇਗੀ, ਇੰਤਜ਼ਾਰ ਕਰਦਾ ਮੈਂ।
ਬੇਬਸ ਕਰ ਕਹਿ ਦੋ, ਐਵੇਂ ਨਾ ਕੁੜੀ ਦੀ ਜਾਨ ਸੁਕਾਇਆ ਕਰ। ਨਾ ਕੀ ਗੱਲ, ਧੀਆਂ ਨੇ ਪੇਕੇ ਘਰ ਨਹੀਂ ਖੇਡਣਾ ਤੇ ਕਿੱਥੇ ਜਾ ਕੇ ਖੇਡਣਾ ਹੈ?
ਇਹ ਅਕਲ ਦੀ ਇੰਨੀ ਏ, ਟਿਕ ਜਾ। ਇਹ ਕੁੜੀ ਏ, ਆ ਗੱਭਰੂ ਕੌਣ ਹੈ ਤੇਰੇ ਨਾਲ?
ਚਾਚਾ ਜਾਨ, ਘਰ ਵਿੱਚ ਅੰਮੀ ਤੇ ਅੱਬੂ ਗੱਲਾਂ ਪਏ ਕਰਦੇ ਸਨ ਕਿ ਘਰ ਵਿੱਚ ਕ- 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 ਕਾਮੇ ਦੀ ਬੜੀ ਲੋੜ ਹੈ ਤੇ ਮੈਂ ਕ- ਕਾਮਾ ਲੈ ਕੇ ਆਈ ਹਾਂ।
ਏ ਬਾਬਾ, ਸਾਡੇ ਖਾਨਦਾਨ ਵਿੱਚ ਇਹ ਰੀਤ ਕਦੋਂ ਤੋਂ ਚੱਲ ਪਈ ਕਿ ਘਰ ਦੀਆਂ ਕੁੜੀਆਂ ਜਿਹੜੀਆਂ ਆ ਕਾਮੇ ਲੱਜ ਕੇ ਲੈ ਕੇ ਆਉਣ?
ਨਾ ਆਪ ਤਾਂ ਚੌਵੀ ਘੰਟੇ ਭੰਗਾਂ ਡੱਫ ਕੇ ਦਾਰੂ ਪੀ ਕੇ ਆ ਗਲੀ 'ਚ ਕੁੱਤੇ ਵਾਂਗੂ ਘੁੰਮਦਾ ਹੈ। ਨਾ ਤੈਨੂੰ ਕਾਮੇ ਨੂੰ ਕਿਹਾ ਸੀ, ਤੂੰ ਕਿੰਨਾ ਕੁ ਲੈ ਆਇਆ? ਨਾ ਤਾਂ ਕੀ ਹੋਇਆ ਜੇ ਧੀ ਹੀਰ ਲੈ ਹੀ ਆਈ ਹੈ ਤੇ ਕੀ ਗੁਨਾਹ ਕੀਤਾ ਹੈ?
ਏ ਬਾਬੋ, ਠੰਡੀ ਹੋ ਜਾ। ਜੇ ਧੀ ਕਾਮਾ ਲੈ ਹੀ ਆਈ ਏ, ਕਰ ਛੱਡ ਦੇ ਇਹਦੇ ਨਾਲ ਵੀ ਦੋ ਗੱਲਾਂ। ਹਾਂਜੀ।
ਸਲਾਮ ਆਨਾ ਚਾਚਾ ਜਾਨ।
ਓਏ, ਓ ਤੂੰ ਕਦੋਂ ਦਾ ਆ ਚਾਚੇ ਦਾ ਪੁੱਤਰੀ ਹੋ ਗਿਆ ਓਏ?
ਲੈ, ਜਦੋਂ ਤੁਸੀਂ ਹੀਰ ਦੇ ਚਾਚਾ ਜਾਨੋ ਤੇ ਸਾਡਾ ਵੀ ਚਾਚਾ ਜਾਨੀ ਹੋ।
ਬਸ ਬਸ, ਹੀਰ ਦਾ ਚਾਚਾ ਨਾਲੇ ਹੋਰ ਕੀ ਬਣ ਗਿਆ
ਕਾਮਾ ਜੀ ਕਾਮਾ।
ਆ? ਤੇਰੇ ਲੱਛਣ ਤਾਂ ਮੈਨੂੰ ਕਾਮੇ ਵਾਲੇ ਲੱਗਦੇ ਕੋਈ ਨਹੀਂ।
ਕਿਉਂ, ਕੀ ਹੋਇਆ?
ਆ ਸੋਹਣਾ ਲਿਸ਼ਕਣਾ ਕੁੜਤਾ ਪਾਇਆ ਆ, ਥੱਲੇ ਪਤਾ ਨਹੀਂ ਕੀ ਪਾਇਆ ਆ, ਸੋਹਣਾ ਦੁਪੱਟਾ ਪਾਇਆ, ਕੰਨ ਵਿੱਚ ਸੋਨੇ ਦੀਆਂ ਨੰਤੀਆਂ, ਗਲ ਵਿੱਚ ਸੋਨੇ ਦਾ ਕੰਠਾ। ਉਹ ਤੇਰੇ ਲੱਛਣ ਤਾਂ ਕਾਮਿਆਂ ਵਾਲੇ ਲੱਗਦੇ ਕੋਈ ਨਹੀਂ ਗੱਭਰੂਆ।
ਆ ਕੱਪੜੇ ਵਧੀਆ ਪਾਉਣੇ ਤਾਂ ਮੇਰਾ ਸ਼ੌਕ ਹੈ ਜੀ। ਹਾਂ ਮੈਂ ਕਾਮਾ ਹੀ, ਕੰਮ ਦੱਸੋ ਕਿਹੜਾ ਕਰਾਉਣਾ?
ਓਏ ਮਰ ਜਾ ਮਰ ਜਾ, ਉਹ ਤੇਰੇ ਹੱਥਾਂ ਦੀਆਂ ਕੋਮਲ ਤਲੀਆਂ ਕੋਲੋਂ ਉਹ ਸਾਡੀਆਂ ਮੱਝਾਂ ਦਾ ਗੋਹਾ ਨਹੀਂ ਚੱਕ ਹੋਣਾ। ਓਏ ਆ ਤੇਰੇ ਹੱਥ ਵਿੱਚ ਕੀ ਆ?
ਐ ਇਹਨੂੰ ਬਜਲੀ ਕਹਿੰਦੇ ਨੇ, ਬਜਲੀ।
ਇਹ ਕਿਹੜੇ ਕੰਮ ਆਉਂਦੀ?
ਬਜਾਈ ਦੀ ਆ ਜੀ, ਬਜਾਈ ਦੀ ਆ।
ਲੱਗਦਾ ਗੱਭਰੂਆ ਗਾਉਣ ਵਜਾਉਣ ਦਾ ਸ਼ੌਂਕ ਰੱਖਣਾ ਏ।
ਹਾਂਜੀ ਹਾਂਜੀ, ਦੋ ਕੁ ਦਿਨ ਮੈਂ ਉਸਤਾਦ ਰਾਜੂ ਖਾਨ ਜੀ ਬਿੰਜੋ ਵਾਲੀ ਸਰਕਾਰ, ਉਹਨਾਂ ਨੇ ਤਬਲਾ ਚੱਕਿਆ, ਫਿਰ ਮੈਨੂੰ ਰਾਸ ਨਹੀਂ ਆਈ ਜੀ ਉਹ।
ਹਾਂ, ਇਹ ਵਜਾਉਣੀ ਨਹੀਂ ਹੁੰਦੀ
ਬਜਾਈ ਦੀ ਜੀ, ਵਜਾ ਦਿੰਦੇ ਆ।
ਕਿ ਉਂਝੀ ਹੱਥ 'ਚ ਫੜੀ।
ਲੈ ਸੁਣੋ ਜੀ।
ਸੁਣਾ ਫਿਰ ਆਪਣੀ ਪੰਜਲੀ ਦੇ ਬੋਲ ਬੱਲਿਆ।
ਏ ਕੁੜੀਏ, ਓਏ ਗੱਭਰੂਆ, ਆ ਕੀ ਕਹਿੰਦੀ ਹੈ ਤੇਰੀ ਵੰਜਲੀ? ਓ ਮੇਰੇ ਕੰਨਾਂ ਦੇ ਕੀੜਿਆਂ ਨੂੰ ਉਹ ਕੁਝ ਨਹੀਂ ਸਮਝ ਲੱਗਾ।
ਇਹ ਵੰਜਲੀ ਵਿੱਚ ਤਰਜ਼ ਕਿਹੜੀ ਵੱਜੀ ਹੈ, ਉਹ ਸੁਣੀਏ।
ਹਾਂ,
ਇਹ ਮੈਂ ਗਾਣਾ ਵਜਾਇਆ ਸੀ ਇਹਦੇ ਵਿੱਚ, ਲੈ ਜਾਏਂਗੇ ਲੈ ਜਾਏਂਗੇ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ, ਰਹਿ ਜਾਏਂਗੇ ਰਹਿ ਜਾਏਂਗੇ ਘਰ ਵਾਲੇ ਦੇਖਤੇ ਰਹਿ ਜਾਏਂਗੇ।
ਬੰਦ ਕਰ। ਲੈ ਜਾਏਂਗੇ ਨਾਲੇ ਦੇ ਜਾਏਂਗੇ।
ਨਹੀਂ ਲੈ ਕੇ ਜਾਂਦੇ ਜੀ।
ਓਏ ਗੱਭਰੂਆ, ਜੇ ਚਾਰ ਦਿਨ ਢਿੱਡ ਭਰ ਕੇ ਰੋਟੀ ਖਾਣੀ ਹੈ ਨਾ, ਅੱਖ ਨੀਵੀਂ ਰੱਖਣੀ ਏ।
ਹਾਂਜੀ, ਮੈਨੂੰ ਤਾਂ ਤੁਹਾਨੂੰ ਦੇਖ ਕੇ ਉੱਤੇ ਬਹੁਤ ਡਰ ਲੱਗਦਾ ਜੀ।
ਓਏ ਭੁੱਲ ਕੇ ਵੀ ਅੱਖ 'ਚ ਨਾ ਡਰਕੀ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਸ਼ਿਕਾਇਤ ਦਾ ਮੌਕਾ ਨਹੀਂ ਆਊਗਾ। ਮੈਨੂੰ ਕੰਮ ਦੱਸੋ ਕਿਹੜਾ ਕਰਨਾ।
ਹਾਂ, ਸਾਡਾ ਨੌਕਰ ਆ ਕਰਤਾਰਾ।
ਕਰਤਾਰਾ ਮਿਲਾਓ।
ਹਾਂ।